ਜਦੋਂ ਤਾਂ ਸ਼੍ਰੋਮਣੀ ਅਕਾਲੀ ਦਲ ਦੀ ਚੜ੍ਹਾਈ ਸੀ, ਉਦੋਂ ਤਾਂ ਬਾਦਲ ਵੀ ਚੰਗਾ ਸੀ ਤੇ ਸ਼੍ਰੋਮਣੀ ਅਕਾਲੀ ਦਲ ਵੀ ਚੰਗੇ ਸਨ। ਉਦੋਂ ਤੁਸੀਂ ਵਜ਼ੀਰੀਆਂ ਵੀ ਹੰਢਾ ਲੀਆਂ, ਐਮਪੀ ਵੀ ਬਣ ਗਏ, ਸਭ ਚੰਗਾ ਸੀ। ਅੱਜ ਉਹ ਬੜੇ ਬੜੇ ਸਵਾਲ ਪੈਦਾ ਕਰਦੇ ਆ। ਮੈਂ ਤਾਂ ਹੈਰਾਨ ਹੁੰਨਾ ਕਿ ਬੇਸ਼ਰਮੀ ਦੀ ਵੀ ਕੋਈ ਹੱਦ ਹੁੰਦੀ ਆ ਕਿ ਜਾਂ ਤਾਂ ਉਦੋਂ ਕਰਦੇ ਤੇ ਮੈਂ ਕਹਿ ਸਕਦਾ ਸੀ ਕਿ ਬੜੀ ਅਸੂਲਨ ਗੱਲ ਕਰਦੇ ਹੋ, ਮਗਰ ਜਦ ਅੱਜ ਕਰਦੇ ਹੋ ਨਾ ਤੇ ਇਹਨੂੰ ਪੰਜਾਬੀ 'ਚ ਮੌਕਾ ਪ੍ਰਸਤੀ ਕਹੀਦੀ ਆ। ਇਹਨੂੰ ਮੇਰੇ ਤੋਂ ਪਹਿਲਾਂ ਸਰਦਾਰ ਗੁਰਦੀਪ ਸਿੰਘ ਜੀ ਜੱਲੂਪੁਰ ਖਹਿੜਾ ਬੰਦੀ ਸਿੰਘ ਨੇ ਬਹੁਤ ਵਧੀਆ ਵਿਚਾਰ ਰੱਖੇ ਆ। ਔਰ ਮੈਨੂੰ ਪਤਾ ਬਾਦਲ ਸਾਹਿਬ, ਅੱਜ ਮੈਂ ਪ੍ਰਧਾਨ ਸਾਹਿਬ ਤੁਹਾਨੂੰ ਸੰਬੋਧਨ ਕਰਕੇ ਕਹਿ ਰਿਹਾ, ਅੱਜ ਚਿੱਠੀ ਲਿਖ ਦਿਓ, ਸਭ ਤੋਂ ਵੱਡਾ ਕਿਸੇ ਦੀ ਜਾਨੀ ਮਾਲੀ ਨੁਕਸਾਨ ਜਾਂ ਜ਼ਿੰਦਗੀ ਦਾ ਖਤਰਾ ਅੱਜ ਪੈਦਾ ਹੋਇਆ ਤੇ ਸਰਦਾਰ ਗੁਰਦੀਪ ਸਿੰਘ ਦਾ ਪੈਦਾ ਹੋਇਆ, ਕਿਉਂਕਿ ਇਹ ਸੱਚਾਈ ਨੂੰ ਕੋਈ ਸੁਣ ਕੇ ਰਾਜੀ ਨਹੀਂ। ਇੰਨੀ ਗੱਲ ਇੰਨੀ ਦਲੇਰੀ ਨਾਲ ਸਟੇਜ ਤੋਂ ਕਰ ਜਾਣੀ, ਇਹ ਕੋਈ ਸੌਖਾ ਕੰਮ ਨਹੀਂ ਹੈ। ਹਰੇਕ ਕੋਈ ਦਸ ਵਾਰੀ ਗੱਲਾਂ ਸੋਚਦਾ। ਔਰ ਅੱਜ ਜਿਸ ਬੰਦੇ ਨੇ ਸੱਚਾਈ ਰੱਖੀ ਆ, ਮੈਂ ਮੰਨਦਾ ਕਿ ਅੱਜ ਇੱਕ ਚਿੱਠੀ ਲਿਖਣੀ ਚਾਹੀਦੀ ਡੀਜੀਪੀ ਨੂੰ ਕਿ ਇਹ ਜੇ ਬੰਦੇ ਦਾ ਸੱਚ ਦੱਸਣ ਵਾਸਤੇ ਪੰਜਾਬ 'ਚ ਵੀ ਤੇ ਜੇਲ੍ਹ 'ਚ ਰਹਿੰਦਿਆਂ ਵੀ ਨੁਕਸਾਨ ਹੋ ਸਕਦਾ, ਇਹਨਾਂ ਦੀ ਹਿਫਾਜ਼ਤ ਯਕੀਨੀ ਬਣਾਈ ਜਾਵੇ। ਸਾਧ ਸੰਗਤ ਜੀ, ਜਦੋਂ ਟਾਊਟਾਂ ਦੇ ਖਿਲਾਫ ਬੋਲੋ ਨਾ, ਸਰਕਾਰਾਂ ਦੇ ਇਸ਼ਾਰੇ ਤੇ ਚੱਲਣ ਵਾਲੇ ਬੇਰੂਪੀਆਂ ਦੀ ਗੱਲ ਕਰੋ ਤੇ ਸਰਕਾਰਾਂ ਨੂੰ ਇਹ ਗੱਲ ਨਾ ਹਜਮ ਹੁੰਦੀ ਹੈ ਤੇ ਨਾ ਪਸੰਦ ਆਉਂਦੀ ਹੈ। ਔਰ ਇਹ ਗੱਲ ਇੱਕ ਬੜੀ ਵਧੀਆ ਕਰਕੇ ਗਏ ਆ, ਡੂੰਘੀ ਕਰਕੇ ਗਏ ਆ। ਇੱਕ ਬੰਦੀ ਸਿੰਘ ਤਾਂ ਉਹ ਬੰਦੀ ਸਿੰਘ ਕਹਿ ਦਿੰਦੇ ਹੋ, ਕਦੇ ਸਮਝਦੇ ਵੀ ਹੋ ਬੰਦੀ ਸਿੰਘ ਹੋਏ ਕਿਉਂ? ਜਿਹੜਾ ਚੁਰਾਸੀ ਚ ਨਿਆਂ ਹੋਇਆ ਸੀ, ਸ੍ਰੀ ਹਰਮੰਦਰ ਸਾਹਿਬ ਤੇ ਅਟੈਕ ਹੋਇਆ ਸੀ, ਉਸ ਬੇਸ ਬੇਇਨਸਾਫੀ ਦੇ ਖਿਲਾਫ ਬੰਦੀ ਸਿੰਘ ਪੈਦਾ ਹੋਏ। ਔਰ ਅੱਜ ਨੌ ਬੰਦੀ ਸਿੰਘਾਂ ਦਾ ਜਾਂ ਗਿਆਰਾਂ ਬੰਦੀ ਸਿੰਘਾਂ ਦਾ ਜ਼ਿਕਰ ਕੀਤਾ, ਉਹ ਕੌਮ ਖਾਤਰ ਲੜੇ, ਉਹ ਕਿਸੇ ਨੂੰ ਥਾਣੇ ਚੋਂ ਰਿਹਾ ਕਰਾਉਣ ਵਾਸਤੇ ਉਹਨਾਂ ਤੇ ਧਾਰਾਵਾਂ ਨਹੀਂ ਲੱਗੀਆਂ। ਫਰਕ ਹੈ। ਔਰ ਮੈਨੂੰ ਪਤਾ ਜਦ ਮੈਂ ਇਹ ਗੱਲ ਸਟੇਜ ਤੋਂ ਕਰਨੀ ਹੈ ਤਾਂ ਮੇਰੇ ਕਈ ਸਾਥੀ ਸ਼ੁਭ ਚਿੰਤਕ ਇਸ ਫਿਕਰ ਤੇ ਪੈ ਜਾਂਦੇ ਆ ਕਿ ਯਾਰ ਤੂੰ ਪਹਿਲਾਂ ਵੀ ਅਸਲੀ ਤੇ ਡੁਪਲੀਕੇਟ ਵਾਲੀ ਗੱਲ ਕੀਤੀ ਸੀ, ਹੁਣ ਤੂੰ ਫੇਰ ਛੇੜ ਲਈ। ਔਰ ਮੈਂ ਅੱਜ ਤੁਹਾਨੂੰ ਸਪਸ਼ਟ ਹੀ ਕਹਿ ਕੇ ਚੱਲਿਆ ਸਾਧ ਸੰਗਤ ਜੀ, ਜੇ ਤਾਂ ਟੀਚਾ ਕੱਲਾ ਇਲੈਕਸ਼ਨ ਜਿੱਤਣੀ ਤੇ ਫੇਰ ਤਾਂ ਸਰਕਾਰ ਦੀ ਕਰੋ ਟਾਊਟੀ ਤੇ ਸਰਕਾਰਾਂ ਨਾਲ ਚੱਲੋ ਰਲ ਕੇ। ਜੇ ਖਲੋਣਾ ਵਿਚਾਰਧਾਰਾ ਤੇ, ਤੇ ਜੇ ਖਲੋਣਾ ਸੱਚ ਤੇ, ਫਿਰ ਸਰਦਾਰ ਗੁਰਦੀਪ ਸਿੰਘ ਜੱਲੂਪੁਰ ਖਹਿੜਾ ਸਾਹਿਬ ਜੋ ਗੱਲ ਕਰਕੇ ਗਏ ਆ, ਫਿਰ ਉਹੋ ਜਿਹੀਆਂ ਗੱਲਾਂ ਤੇ ਪਹਿਰਾ ਦੇਣਾ ਪੈਣਾ। ਪੱਚੀ ਸਾਲ ਮੇਰਾ ਵੀਰ, ਪੱਚੀ ਸਾਲ ਕਿਤੇ ਮੈਂ ਤੁਹਾਨੂੰ ਘਰ 'ਚ ਹੀ ਬੰਦ ਕਰ ਦਿਆਂ ਨਾ ਪੱਚੀ ਸਾਲ ਲਈ, ਤੇ ਇੱਕ ਮਿੰਟ ਵਾਸਤੇ ਪੱਚੀ ਸਾਲ ਵਿਦਆਊਟ ਪਰੋਲ। ਤੁਸੀਂ ਹੌਸਲਾ ਕਰੋ, ਮੈਂ ਬੰਦੀ ਸਿੰਘਾਂ ਨਾਲ ਸਮਾਂ ਕੱਢ ਕੇ ਆਇਆ, ਮੈਂ ਇਹਨਾਂ ਦੇ। ਤੇ ਅੱਜ ਇੱਕ ਅਕਾਲੀ ਦਲ, ਦੋ ਅਕਾਲੀ ਦਲ, ਉਹ ਜਿਹੜੇ ਸਾਡੇ ਵੀਰ ਨੇ ਸੁਧਾਰ ਲੈਣ ਵਾਲੇ, ਪਹਿਲਾਂ ਤਾਂ ਤੁਸੀਂ ਸੁਧਰੋ, ਤੁਸੀਂ ਆਪਦੇ 'ਚ ਸੁਧਾਰ ਲਿਆਓ। ਤੁਹਾਡੇ 'ਚ ਜੇ ਤੁਸੀਂ ਨਾ ਸੁਧਰੇ ਤੇ ਲੋਕਾਂ ਨੇ ਅੱਗੇ ਤੁਹਾਨੂੰ ਸੁਧਾਰਿਆ, ਹੋਰ ਸੁਧਾਰਨਗੇ। ਮਗਰ ਇਸ ਮੌਕਾ ਪ੍ਰਸਤੀ ਦੀ ਪੋਲਿਟਿਕਸ ਸਿਰਫ ਇਸ ਲਈ ਮੈਂ ਐਮਪੀ ਬਣ ਜਾ, ਐਮਐਲਏ ਬਣ ਜਾ, ਸਾਧ ਸੰਗਤ ਜੀ, ਇਸ ਪੋਲਿਟਿਕਸ ਤੋਂ ਕੁਝ ਨਹੀਂ ਲੱਭਣਾ। ਅੱਜ ਮੈਂ ਕਹਿ ਕੇ ਚੱਲਿਆ, ਬਾਦਲ ਸਾਹਿਬ ਆ ਮਜੀਠੇ ਵਾਲੇ ਬੈਠੇ ਆ, ਇਹਨਾਂ ਨੇ ਤਾਂ ਐਮਪੀ ਦੀ ਇਲੈਕਸ਼ਨ 'ਚ ਵੀ ਲੀਡ ਦਿੱਤੀ ਆ ਮਜੀਠਿਓ ਸ਼੍ਰੋਮਣੀ ਅਕਾਲੀ ਦਲ ਨੂੰ। ਅਸੀਂ ਤਾਂ ਆਈ ਵਾਰੀ ਏ ਜਿਤਾਉਂਦੇ ਆ। ਤੇ ਮੈਂ ਜਿਹੜੀ ਗੱਲ ਕਹਿਣ ਲੱਗਿਆ, ਮਗਰ ਜਿੱਤ ਖਾਤਰ ਨਹੀਂ ਲੜਨਾ, ਅਸੂਲਾਂ ਖਾਤਰ ਲੜਨਾ। ਔਰ ਜਿਹੜਾ ਅਸੂਲਾਂ ਲਈ ਲੜੂ ਉਹ ਗੁਰੂ ਸਾਹਿਬ ਨੂੰ ਭਾਊ, ਜਿਹੜਾ ਅਸੂਲਾਂ ਤੋਂ ਪਰਾਂ ਹੋ ਗਿਆ, ਸਾਧ ਸੰਗਤ ਜੀ, ਉਹ ਅੱਜ ਵੀ ਖਤਮ ਹੈ, ਉਹ ਕੱਲ ਵੀ ਖਤਮ ਹੈ। ਇਸ ਲਈ ਮੈਂ ਬੰਦੀ ਸਿੰਘਾਂ ਦੀ ਰਿਹਾਈ ਦਾ ਜਕਾਰਾ ਛੱਡਣ ਲੱਗਿਆ, ਜੇ ਸਹਿਮਤ ਹੋ ਤਾਂ ਗੱਜ ਵੱਜ ਕੇ ਛੱਡਿਓ, ਬੋਲੇ ਸੋ ਨਿਹਾਲ। ਔਰ ਅਪੀਲ ਕਰਦਾ ਕਿ ਜਿਸ ਦਿਨ ਵੀ ਸ਼੍ਰੋਮਣੀ ਗੁਰਦੁਆਰਾ ਪ੍ਰਬੰਧਕ ਕਮੇਟੀ ਚਾਹੂਗੀ, ਵੱਡਾ ਮਾਰਚ ਸ੍ਰੀ ਅੰਮ੍ਰਿਤਸਰ ਸਾਹਿਬ ਤੋਂ ਨਿਕਲੇ ਔਰ ਦਿੱਲੀ ਦੀਆਂ ਕੰਧਾਂ ਨੂੰ ਮੈਂ ਕਹਿੰਦਾ ਖੜਕਾ ਕੇ ਆਵੇ, ਕਿ ਉਹਨਾਂ ਨੂੰ ਪਤਾ ਲੱਗੇ ਕਿ ਇਹ ਮਾਰਸ਼ਲ ਕੌਮ ਜਿਹੜੀ ਦੇਸ਼ ਦੀ ਆਜ਼ਾਦੀ, ਦੇਸ਼ ਦੀ ਸੁਰੱਖਿਆ ਲਈ ਲੜਦੀ ਹੈ, ਜੇ ਉਹਨਾਂ ਦੀ ਆਵਾਜ਼ ਨਹੀਂ ਸੁਣੋਗੇ ਤੇ ਫਿਰ ਤੁਹਾਨੂੰ ਬਹੁਤ ਵੱਡਾ ਖਾਮਿਆਜਾ ਭੁਗਤਣਾ ਪੈਣਾ। ਦੇਸ਼ ਨੂੰ ਅੰਨ ਦੇਣ ਵਾਲੇ ਲੋਕਾਂ ਦੀ ਨਾ ਸੁਣੀ ਜਾਵੇ।